ਹਾਂਜੀ, ਸਤਿ ਸ੍ਰੀ ਅਕਾਲ ਜੀ ਆਪਣੀ ਸਾਰੀ YouTube family ਨੂੰ, ਤੇ ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਅੱਜ ਹੋ ਗਈ ਤਰੀਕ ਤੀਹ ਦਸੰਬਰ, ਸੋਲਾਂ ਪੋਹ ਵਰਾ ਵੀਹ ਸੌ ਪੱਚੀ, ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਗਾਹ ਤੇ, ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਧੰਨ ਧੰਨ ਬਾਬਾ ਗਰੀਬਦਾਸ ਜੀ ਦੀ। ਤੇ ਚੱਲਦੇ ਹਾਂ ਫਿਰ, ਇੱਧਰ ਬੈਠਾ ਕਰਨ, ਤੇ ਚੱਲਦੇ ਹਾਂ ਫਿਰ। ਲਓ ਬਈ, ਇੱਧਰ ਦੇ ਆਪਾਂ ਨਾ ਸ਼ਾਰਟਕਟ ਪੈਂਦਾ ਦਰਗਾਹ ਦਾ ਰਸਤਾ, ਤੇ ਇਸ ਕਾਰਨ ਆਪਾਂ ਇੱਧਰ ਦੀ ਜਾ ਰਹੇ ਹਾਂ। ਬਸ ਉਹ ਨੇੜੇ ਆ ਗਏ ਦਰਗਾਹ ਦਾ ਰਾਹ।
ਲਓ ਵੀ ਆਪਾਂ ਪਹੁੰਚਣ ਲੱਗੇ ਬਾਬੇ ਦਰਗਾਹ ਤੇ। ਲਓ ਵੀ ਪਹੁੰਚ ਗਏ, ਤੇ ਬਾਕੀ ਅੱਜ ਤੁਸੀਂ ਰੌਣਕ ਚੈੱਕ ਕਰ ਸਕਦੇ ਹੋਗੇ। ਲਓ ਵੀ ਇੱਧਰ ਚੱਲ ਰਿਹਾ ਲੰਗਰ, ਤੇ ਬਾਕੀ ਦੁਕਾਨਾਂ ਦਕੂਨਾਂ ਸਜੀਆਂ ਹੋਈਆਂ ਪੂਰੀਆਂ ਇੱਧਰਲੀ ਸਾਈਡ ਹੀ। ਇਹ ਆਪਾਂ ਦਿਖਾਉਣੇ ਇਹ ਆਪਾਂ ਦਿਖਾਉਣੇ ਆ ਤੁਹਾਨੂੰ, ਤੇ ਬਾਅਦ ਵਿੱਚ ਪਹਿਲਾਂ ਆਪਾਂ ਮੱਥਾ ਟੇਕ ਅੱਗੇ। ਵੇਖੋ ਬਾਕੀ ਸਜਾਵਟ ਵੀ ਕੀਤੀ ਹੋਈ ਹੈ ਪੂਰੀ। ਧੰਨ ਧੰਨ ਬਾਬਾ ਗਰੀਬਦਾਸ ਜੀ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ ਅੱਜ। ਲਓ ਜੀ, ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ, ਤੇ ਤੁਸੀਂ ਵੀ ਕਰੋ ਦਰਸ਼ਨ। ਲਓ ਜੀ, ਕਰੋ ਬਾਬਾ ਨੂਰ ਸ਼ਾਹ, ਬਾਬਾ ਮਲੰਗ ਸ਼ਾਹ ਜੀ ਦਰਸ਼ਨ। ਇੱਧਰਲੇ ਪਾਸੇ ਧੰਨ ਧੰਨ ਬਾਬਾ ਗਰੀਬਦਾਸ ਜੀ ਦਾ ਧੂਣਾ ਜੀ, ਤੇ ਸਾਹਮਣੇ ਜੋ ਤੁਸੀਂ ਚਮਟਾ ਦੇਖ ਰਹੇ ਹੋ ਬਾਬਾ ਗਰੀਬਦਾਸ ਜੀ ਨੇ ਲਾਇਆ ਸੀ। ਇੱਧਰ ਬਾਬਾ ਜੀ ਤਸਵੀਰ, ਤੇ ਇਹ ਬਾਬਾ ਜੀ ਇੱਥੇ ਸੇਵਾ ਕਰ ਰਿਹਾ ਹੁਣ। ਬਾਕੀ ਬਾਹਰ ਦਾ ਮਾਹੌਲ ਮਾਹੌਲ ਦੇਖੋ, ਪੂਰੀ ਰੌਣਕ ਲੱਗੀ ਹੋਈ ਅੱਜ, ਤੇ ਉੱਧਰ ਬੀਬੀਆਂ ਲੰਗਰ ਛਕ ਰਹੀਆਂ ਜੀ। ਲਓ ਜੀ, ਇੱਧਰ ਆਪਣੇ ਲੰਗਰ ਹਾਲ ਲੰਗਰ ਬਣ ਰਿਹਾ ਤੇ ਨਾਲ ਦੇ ਨਾਲ ਵਰਤ ਵੀ ਰਿਹਾ ਜੀ। ਸਾਹਮਣੇ ਬਾਬਾ ਜੀ ਲੰਗਰ ਵਰਤਾ ਰਹੇ, ਸੇਵਾ ਕਰ ਰਹੇ ਹੈਗੇ। ਸੰਗਤ ਖੁਸ਼ੀ ਖੁਸ਼ੀ ਲੰਗਰ ਛਕ ਰਹੀ ਹੈ ਜੀ। ਹਾਂਜੀ ਹਾਂਜੀ, ਨਿੱਕੇ ਨਿੱਕੇ ਬੱਚੇ ਵੀ ਸੇਵਾ ਕਰ ਰਹੇ ਜੀ।
ਅੱਜ ਚੌਲ ਪ੍ਰਸ਼ਾਦ ਤੇ ਰੋਟੀ ਦਾਲ ਦਾ ਲੰਗਰ ਬਣਿਆ ਸੀਗਾ ਜੀ। ਪਹਿਲਾਂ ਆਪਾਂ ਵੀ ਲੰਗਰ ਛਕ ਲਈਏ ਬਈ ਤੇ ਬਾਅਦ ਚ ਕਬੱਡੀ ਦਿਖਾ ਕੇ ਲੈ ਕੇ ਆਉਂਦੇ ਤੁਹਾਨੂੰ। ਲਓ ਵੀ ਆਪਣੇ ਪਿੰਡ ਪੈਂਤੀ ਕਿਲੋ ਭਾਰ ਵਰਗ ਦਾ ਟੂਰਨਾਮੈਂਟ ਰੱਖਿਆ ਹੋਇਆ ਸੀਗਾ ਤੇ ਜਿਹਦੇ ਵਿੱਚ ਬੈਸਟਾਂ ਫਸਟ ਸੈ ਟੀਮ ਨੂੰ ਇਕੱਤੀ ਸੌ, ਸੈਕਿੰਡ ਟੀਮ ਨੂੰ ਇੱਕੀ ਸੌ ਇਨਾਮ ਰੱਖਿਆ ਸੀ ਤੇ ਬੈਸਟਾਂ ਨੂੰ ਕੱਪ ਰੱਖੇ ਹੋਏ ਸੀਗੇ।
ਔਰ ਮਾਂ ਮੁੰਡੇ ਨੇ ਕਹਿੰਦੇ ਦੁਨੀਆ ਦੇ ਦਿਲ ਜਿੱਤੇ ਹੈ। ਇਹ ਚਾਲੀ ਕਿਲੋ ਔਰ ਕਹਿੰਦੇ ਪੈਂਤੀ ਕਿਲੋ ਭਾਰ ਵਰਗ ਦੇ ਵਿੱਚ ਸੋਹਣੀਆਂ ਕਬੱਡੀਆਂ ਪਾ ਜਾਂਦਾ ਹੈ ਔਰ ਜਿੱਥੇ ਰੇਡਾਂ ਪਾਉਂਦਾ ਉੱਥੇ ਜੱਫੇ ਵੀ ਟੌਪ ਦੇ ਲਾ ਜਾਂਦਾ ਹੈ। ਬਾਈ ਕਹਿੰਦੇ ਮੁੰਡਿਆ ਜਿਉਂਦਾ ਵਸਦਾ ਰਹੇ ਔਰ ਕਾਫੀ ਨਾਮਾਂ ਦਾ ਜੇਤੂ ਹੈ ਮੇਰੇ ਵੀਰੋ। ਅਗਲੀ ਰੇਡ ਕਹਿੰਦੇ ਮੁੰਡਾ ਬੱਤਿਆਂ ਦੀ ਧਰਤੀ ਵਾਲਾ ਖੇਡ ਮੈਦਾਨ ਅੰਦਰ ਪਾਉਣ ਲਈ ਵਧਿਆ ਹੈ ਮੇਰੇ ਵੀਰੋ।
ਲਓ ਵੀ ਤੁਸੀਂ ਵੀ ਕਰੋ ਮੈਚ ਇੰਜੋਏ।
ਔਰ ਦੋ ਜਾਫੀ ਤਿਆਰ ਹੈ ਔਰ ਸਾਹਮਣੇ ਵੇਖਾਂਗੇ ਵੀ ਦੋਨਾਂ ਦੇ ਵਿੱਚੋਂ ਕਿਹੜਾ ਇਸ ਵੇਲੇ ਜਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਬਾਜ ਨੇ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਮੇਰੇ ਵੀਰੋ। ਬਾਜ ਵਰਗੀ ਅੱਖ ਕਹਿੰਦੇ ਝਪਟ ਮੁੰਡੇ ਦੀ ਔਰ ਸ਼ੇਰ ਵਾਂਗੂ ਬਗਲੇ ਪ੍ਰਾਣ ਵੜਦਾ ਹੈ। ਜਦੋਂ ਚੋਟੀ ਦੇ ਵਡਾਰੀਆਂ ਨੂੰ ਆਉਂਦਾ ਜੱਫਾ ਏ, ਫਿਰ ਉੱਡ ਜੂ ਉੱਡ ਜੂ ਕਹਿੰਦੇ ਮੁੰਡਾ ਬਾਜ ਕਰਦਾ ਹੈ। ਬਾਜ ਨੇ ਤਗੜਾ ਜੱਫਾ ਲਾ ਦਿੱਤਾ ਹੈ। ਆਓ ਸਾਹਮਣੇ ਕਹਿੰਦੇ ਪਾਈ ਹੋਈ ਰੇਡ।
ਲਓ ਕਹਿੰਦੇ ਹੈਪੀ ਕਬੱਡੀ ਪਾ ਰਿਹਾ ਮੇਰੇ ਵੀਰੋ। ਹਾਂ ਸਾਹਮਣੇ ਵੇਖੇ ਲੱਗਿਆ ਜ਼ੋਰ, ਪਰ ਨੰਬਰ ਕਹਿੰਦੇ ਮੇਰੇ ਵੀਰੋ ਕਰਨਵੀਰ ਕੋਲ ਭੱਜ ਗਿਆ। ਹੈਪੀ ਨੇ ਆਪਣੀ ਟੀਮ ਦੇ ਲਈ ਜੋੜਤਾ। ਇੱਕ ਪਾਸੇ ਕਹਿੰਦੇ ਜ਼ਿਲ੍ਹੇ ਫਾਜ਼ਿਲਕਾ ਤੋਂ ਟੀਮ ਹੈ ਚੱਲ ਕੇ ਆਈ ਹੈ ਤੇ ਲਓ ਸਾਹਮਣੇ ਬਾਜ ਫੇਰ ਕਹਿੰਦੇ ਮੇਰੇ ਵੀਰੋ ਫੜਿਆ ਹੋਇਆ ਗੋਟੇ, ਭਰੀਆਂ ਹੋਈਆਂ ਬਗਲਾਂ ਤੇ ਜੱਫਾ ਲਾ ਕੇ ਬੱਲਾ ਬੱਲੇ ਕਰਾ ਗਿਆ। ਆਓ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਬੱਲੇ ਬੱਲੇ ਦੋ ਸ਼ਬਦਾਂ ਦਾ ਮੇਲ ਹੈ ਤੇ ਕਹਿੰਦੀ ਬੱਲੇ ਬੱਲੇ ਕਰਾਉਣ ਦੇ ਪਿੱਛੇ ਕਈਆਂ ਦੀ ਉਮਰਾਂ ਲੰਘ ਜਾਂਦੀਆਂ, ਆਹ ਕਈਆਂ ਦੇ ਘਰ ਫੂਕੇ ਜਾਂਦੇ ਮੇਰੇ ਵੀਰੋ। ਆਹ ਬੱਲੇ ਬੱਲੇ ਦੋ ਸ਼ਬਦਾਂ ਦਾ ਮੇਲ ਹੈ। ਪਰ ਦੂਸਰੇ ਪਾਸੇ ਆਹ ਕਰਨਵੀਰ ਤੇ ਹੈਪੀ ਦੀ ਟੱਕਰ, ਪਰ ਕਹਿੰਦੇ ਜੋਤ ਫੈਸਲੇ ਕਰ ਗਿਆ ਤੇ ਨੰਬਰ ਹੈਪੀ ਜੁੜ ਗਿਆ। ਲੈ ਵੀ ਕਾਲੇ ਕਰਦੇ ਜ਼ਿਕਰ, ਕਬੱਡੀ ਪਾਉਣ ਦੇ ਲਈ ਕਰਨ ਪੁੱਜ ਗਿਆ।
ਲਓ ਸਾਹਮਣੇ ਖੇਡ ਦੇ ਮੈਦਾਨ ਅੰਦਰ ਕਹਿੰਦੇ ਕਰਨ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਆ ਕਹਿੰਦੇ ਦੂਜਾ ਮੈਚ ਖੇਡਿਆ ਜਾ ਰਿਹਾ ਹੈ, ਇਸ ਤੋਂ ਉੱਪਰਲੀਆਂ ਟੀਮਾਂ ਵੀ ਲਾਗੇ ਰਹਿਣ ਜੀ। ਲਓ ਕਰਨ ਦੀ ਪਾਈ ਹੋਈ ਕਬੱਡੀ ਔਰ ਕਹਿੰਦੇ ਕਰਨ ਕਹਿੰਦੇ ਦੁਨੀਆ ਦੇ ਮਹਾਨ ਕਹਿੰਦੇ ਮੇਰੇ ਵੀਰੋ ਨਾਮਾਂ ਦੇ ਵਿੱਚੋਂ ਨਾਮ ਮੰਨਿਆ ਗਿਆ ਹੈ। ਪਰ ਸਾਹਮਣੇ ਕਹਿੰਦੇ ਮੁੰਡਾ ਬਾਜ ਫੇਰ ਟਰਾਈ ਕਰਦਾ ਹੈ ਔਰ ਜੱਫਾ ਲਾਉਣ ਲਈ ਪੂਰੀ ਤਿਆਰੀ ਦੇ ਵਿੱਚ ਹੈ, ਲਾਈ ਹੋਈ ਖੁੱਚ। ਪਰ ਸਾਹਮਣੇ ਵੇਖੋ ਵੀ ਨੰਬਰ ਇਸ ਵੇਲੇ ਜਾਫੀਆਂ ਦੇ ਹਿੱਸੇ ਜੁੜਦਾ ਹੈ। ਬਾਜ ਨੇ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਮੁੰਡਾ ਤਿਆਰ ਬਰ ਤਿਆਰ ਹੈ।
ਲਓ ਹੈਪੀ ਕਿਵੇਂ ਕਬੱਡੀ ਪਾ ਰਿਹਾ, ਇੱਕ ਪੜਾਣੇ ਵਾਲਾ ਹੈਪੀ, ਇੱਕ ਕਿੰਗਰੇ ਵਾਲਾ ਹੈਪੀ ਮੇਰੇ ਵੀਰੋ। ਆਹ ਕਹਿੰਦੇ ਮੇਰੇ ਵੀਰੋ ਖਿਓ ਵਾਲੇ ਦਾ ਹੈਪੀ ਹੈ, ਪਰ ਕਰਨ ਟਰਾਈ ਗੁਲਸ਼ਨ ਸੌਰੀ ਗੁਲਸ਼ਨ ਟਰਾਈ ਕਰਦਾ, ਪਰ ਦੇਖੀਏ ਨੰਬਰ ਹੈਪੀ ਜੋੜ ਗਿਆ। ਇਸ ਤੋਂ ਬਾਅਦ ਅਗਲੇ ਮੈਚ ਲਈ ਟੀਮਾਂ ਬੱਲੂਆਣਾ ਤੇ ਵਧਾਈ ਪੀ, ਇਹ ਵੀ ਟੀਮਾਂ ਤਿਆਰੀ ਕਰਕੇ ਜਲਦੀ ਦੇ ਨਾਲ ਆ ਜਾਣਗੀਆਂ। ਬੱਲੂਆਣਾ ਤੇ ਵਧਾਈ ਪੀ। ਲਓ ਕਰਨ ਕਬੱਡੀ ਦੇ ਹੋਇਆ ਆਹ ਕਹਿੰਦੇ ਜਵਾਹਰ ਦੀ ਧਰਤੀ ਦਾ ਅਰਮਾਨ ਹੈ। ਆਹ ਜਿਹੜੇ ਪਿੰਡ ਦੇ ਵਿੱਚ ਕਹਿੰਦੇ ਕਾਕੇ ਬਰਾੜ ਦੇ ਜ਼ਿਕਰ ਹੁੰਦੇ ਆ, ਪਰ ਸਾਹਮਣੇ ਦੇਖੀਏ ਆਹ ਕਹਿੰਦੀ ਮੇਰੇ ਵੀਰੋ ਅਰਮਾਨ ਆਪਣੀ ਟੀਮ ਦੇ ਲਈ ਨੰਬਰ ਜੋੜਨ ਦੇ ਵਿੱਚ ਸਫਲ ਹੋ ਗਿਆ। ਇਹ ਵੀ ਕਾਲਿਆ ਕਰਦੇ ਜ਼ਿਕਰ, ਖੁਸ਼ੀ ਕਬੱਡੀ ਪਾ ਰਿਹਾ।
ਹੈਲੋ ਖੇਡ ਦੇ ਮੈਦਾਨ ਅੰਦਰ ਕਹਿੰਦੇ ਖੁਸ਼ੀ ਕਬੱਡੀ ਪਾ ਰਿਹਾ ਮੇਰੇ ਵੀਰੋ।
ਹਰ ਤਿੰਨ ਜਾਫੀ ਤਿਆਰ ਹੈ ਮੇਰੇ ਵੀਰੋ, ਹਰ ਤਿੰਨਾਂ ਦੇ ਵਿੱਚੋਂ ਵੇਖਾਂਗੇ ਕਿਹੜਾ ਗੱਭਰੂ ਇਸ ਵੇਲੇ ਮੁੰਡੇ ਨੂੰ ਜਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਲਓ ਸਾਹਮਣੇ ਕਹਿੰਦੇ ਟਰਾਈ ਵੱਡੀ ਹੈ, ਹਰ ਕੋਸ਼ਿਸ਼ ਕੀਤੀ ਹੈ ਮੇਰੇ ਵੀਰੋ, ਹੈਂਡ ਕਹਿੰਦੇ ਲੱਕ ਫੜਿਆ ਹੋਇਆ ਹੈ ਤੇ ਬਗਲ ਕਹਿੰਦੇ ਭਰੀ ਹੋਈ ਹੈ ਤੇ ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਜਵਾਰੇ ਵਾਲੀਆ ਗੱਭਰੂ ਕਹਿੰਦੇ ਟੌਪ ਦਾ ਜਫਾ ਲਾ ਗਿਆ ਹੈ। ਹਾਰ ਕਹਿੰਦੇ ਮੇਰੇ ਵੀਰੋ ਜਵਾਰੇ ਵਾਲੇ ਦੇ ਜੰਪਲਾਂ ਨੇ ਵੀ ਕਹਿੰਦੇ ਬੜੀ ਸੋਹਣੀ ਕ੍ਰਿਕਟ ਖੇਡੀ ਹੈ, ਹਰ ਕਬੱਡੀ ਦੇ ਵਿੱਚ ਮੱਲਾਂ ਮਾਰੀਆਂ ਨੇ।
ਲਓ ਖੁਸ਼ੀ ਕਬੱਡੀ ਪਾ ਰਿਹਾ, ਕਹਿੰਦੇ ਲੁੱਦਰ ਕਿਵੇਂ ਪੁੱਜਿਆ। ਹਾਂ ਉਹ ਕਹਿੰਦੇ ਕਹਿੰਦੇ ਸੋਨੂ ਜੰਪ ਬਹਿਰਾਮ ਵਾਲੀ ਕਹਿੰਦੇ ਮੇਰੇ ਵੀਰੋ ਆਪਣੇ ਫਾਦਰ ਸਾਹਿਬ ਦੇ ਨਾਲ ਪੁੱਜਾ ਹੋ ਰਿਹਾ। ਹਾਂ ਕਹਿੰਦੇ ਖੁਸ਼ੀ ਕਬੱਡੀ ਪਾ ਰਿਹਾ, ਪਰ ਸਾਹਮਣੇ ਦੇਖੀਏ ਆ ਹਾਕਮ, ਆ ਹਾਕਮ, ਆ ਹਾਕਮ, ਪਰ ਖੁਸ਼ੀ ਹੈ। ਆਹ ਕਹਿੰਦੇ ਨੰਬਰ ਜੋੜ ਗਿਆ। ਜਿਵੇਂ ਕਹਿੰਦੇ ਵੀ ਛੈਣੀ ਨਿੱਕੀ ਹੁੰਦੀ ਹੈ ਤੇ ਗਾਡਰ ਵੱਡੇ ਵੱਡੇ ਵੱਢ ਜਾਂਦੀ ਹੈ, ਆਹ ਕੰਮ ਕਹਿੰਦੇ ਖੁਸ਼ੀ ਕਰ ਗਿਆ। ਪਰ ਸਾਹਮਣੇ ਦੇਖੀਏ ਬਾਪ ਨੂੰ ਕਹਿੰਦੇ ਮਾਣ ਹੈ, ਜਦੋਂ ਪੁੱਤ ਚੋਟੀ ਦਾ ਮੱਲ ਬਣ ਜਾਂਦਾ ਤੇ ਕਹਿੰਦੇ ਮਾਂ ਪਿਓ ਨੂੰ ਸਵਾ ਸਵਾ ਸਿਰ ਉਹ ਖੂਨ ਵਧ ਜਾਂਦਾ। ਲਓ ਕਹਿੰਦੇ ਹਰ ਕੀਰਤ ਕਬੱਡੀ ਪਾ ਰਿਹਾ। ਲੈ ਵੀ ਕਾਲਿਆ ਕਰਦੇ ਜ਼ਿਕਰ ਹਰ ਕੀਰਤ ਆ ਗਿਆ।
ਲਓ ਸਾਹਮਣੇ ਕਹਿੰਦੇ ਪਾਈ ਹੋਈ ਰੇਡ ਤੇ ਲੱਗਿਆ ਹੋਇਆ ਜ਼ੋਰ ਕਹਿੰਦੇ ਮੇਰੇ ਵੀਰੋ, ਦੋਨਾਂ ਟੀਮਾਂ ਦੇ ਵਿਚਕਾਰ ਕਹਿੰਦੇ ਤਗੜਾ ਮੈਚ ਖੇਡਿਆ ਜਾ ਰਿਹਾ ਹੈ। ਪਰ ਸਾਹਮਣੇ ਕਹਿੰਦੇ ਹੰਦੇ ਦੂਰ ਨੇ, ਆਰ ਕਹਿੰਦੇ ਹੰਦੇ ਤੇ ਆ ਕੇ ਮੁੰਡੇ ਨੇ ਝਪਟ ਮਾਰੀ ਹੈ, ਪਰ ਕਹਿੰਦੇ ਨੰਬਰ ਇਸ ਵੇਲੇ ਧਾਵੀ ਦੇਸੇ ਜੁੜਦਾ ਹੋਇਆ ਹੈ। ਇਸ ਤੋਂ ਉੱਪਰਲੀਆਂ ਟੀਮਾਂ ਵੀ ਲਾਗੇ ਰਹਿਣਗੀਆਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਹਿੰਦੇ ਮਾਲਵੇ ਦਾ ਪ੍ਰਸਿੱਧ ਪਿੰਡ ਹੈ, ਕਹਿੰਦੇ ਵਧਾਈ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਨੇ। ਪਾਲੀ ਦਾ ਕਹਿੰਦੇ ਸਾਊਂਡ ਮੰਨਿਆ ਤਰਮੰਨਿਆ ਸਾਊਂਡ ਆ ਮੇਰੇ ਵੀਰੋ, ਔਰ ਆਹ ਇਲਾਕੇ ਦੇ ਵਿੱਚ ਕਹਿੰਦੇ ਪਾਲੀ ਦੇ ਸਾਊਂਡ ਦੀ ਤੂਤੀ ਬੋਲਦੀ ਹੈ। ਵਿਸ਼ੇਸ਼ ਤੌਰ ਤੇ ਵੱਡੇ ਬਾਈ ਦਾ ਧੰਨਵਾਦ ਹੈ, ਪਰ ਨੰਬਰ ਉਧਰ ਵੀ ਕਹਿੰਦੇ ਚੋਟੀ ਦਾ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਗੱਭਰੂ ਤਿਆਰ ਬਰ ਤਿਆਰ ਹੈ। ਰੇਡਾਂ ਭਾਵੇਂ ਲੱਖ ਪੈਂਦੀ ਹੈ, ਗੱਲ ਕਹਿੰਦੇ ਐਨ ਜਫਿਆਂ ਤੇ ਮੁੱਕਦੀ ਮੇਰੇ ਵੀਰੋ।
ਕਿਆ ਬਾਤ ਹੈ, ਗੱਲ ਜੱਫਿਆਂ ਦੇ ਆ ਕੇ ਖੜਦੀ ਹੈ ਕਾਲਿਆ, ਗੱਲ ਜੱਫਿਆਂ ਦੇ ਆ ਕੇ ਖੜਦੀ ਹੈ। ਇਸ ਨਗਰ ਵਧਾਈ ਨੂੰ ਕਹਿ ਦਈਏ ਜੇ ਅੱਜ ਦੁਨੀਆ ਦੇ ਵਿੱਚ ਪ੍ਰਸਿੱਧੀ ਮਿਲੀ ਹੈ, ਆਹ ਕਹਿੰਦੀ ਸੰਤਾਂ ਮਹਾਂਪੁਰਸ਼ਾਂ ਦੀ ਦਰਗਾਹ, ਧੰਨ ਧੰਨ ਬਾਬਾ ਨੂਰ ਸ਼ਾਹ ਜੀ, ਧੰਨ ਧੰਨ ਬਾਬਾ ਮਲੰਗ ਸ਼ਾਹ ਜੀ, ਜੇ ਇਸ ਧਰਤੀ ਦੇ ਆ ਕੇ ਜਪ ਤਪ ਕੀਤੇ ਹੈ ਤੇ ਤਾਂ ਕਦੀ ਇੱਕ ਸੌਣ ਨੂੰ ਵੱਡਾ ਮੇਲਾ ਭਰਦਾ ਹੈ। ਜਿਵੇਂ ਕਹਿੰਦੇ ਵੀ ਹਬੋਰ ਦੇ ਵਿੱਚ ਪੰਜਾਂ ਪੀਰਾਂ ਦਾ ਮੇਲਾ ਹਰ ਸਾਲ ਭਰਦਾ ਹੈ, ਉਸੇ ਤਰ੍ਹਾਂ ਇੱਕ ਸੌਣ ਨੂੰ ਮੇਰੇ ਵੀਰੋ ਆਹ ਕਰਮ ਵਾਲੀ ਧਰਤੀ ਦੇ ਇੱਥੇ ਖਾੜੇ ਵੀ ਲੱਗਦੇ ਆ, ਇੱਥੇ ਕਬੱਡੀ ਵੀ ਹੁੰਦੀ ਹੈ, ਇੱਥੇ ਕਰਤੱਵ ਵੀ ਦਿਖਾਏ ਜਾਂਦੇ ਆ, ਇੱਥੇ ਕੁਸ਼ਤੀਆਂ ਵੀ ਹੁੰਦੀਆਂ, ਤੇ ਇੱਥੇ ਕਹਿ ਮੇਰੇ ਵੀਰੋ ਲੰਗਰ ਦਾ ਜਸਿਆ ਕਹਿੰਦੀ ਸਵੇਰ ਤੋਂ ਲੈ ਕੇ ਸ਼ਾਮਾਂ ਨਹੀਂ ਅਗਲੇ ਦਿਨ ਵੀ ਚੱਲਦਾ ਰਹਿੰਦਾ। ਆਹ ਕਦੇ ਪ੍ਰਾਪਤੀਆਂ ਵਧਾਈ ਨਗਰ ਦੇ ਹਿੱਸੇ ਆਈਆਂ, ਪਰ ਕਦੇ ਹਰ ਕੀਰਤ ਤੇ ਖੁਸ਼ੀ, ਹਰ ਕੀਰਤ ਤੇ ਖੁਸ਼ੀ, ਹਰ ਕੀਰਤ ਤੇ ਖੁਸ਼ੀ ਹੈ। ਆਹ ਸਾਹਮਣੇ ਹਰ ਕੀਰਤ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ, ਜੋਤ ਫੈਸਲੇ ਕਰ ਗਿਆ। ਲਓ ਸਾਹਮਣੇ ਦੇਖੀ ਹਾਕਮ ਦੀ ਕਬੱਡੀ ਤੇ ਬੋਲ ਕਾਲੇ ਕਾਲ ਕਰਦੇ ਹੋਣਗੇ।
ਲਓ ਸਾਹਮਣੇ ਕਹਿੰਦੇ ਹਾਕਮ ਕਹਿੰਦੇ ਕਬੱਡੀ ਪਾ ਲਿਆ ਮੇਰੇ ਵੀਰੋ। ਹਾਕਮ ਸਿੰਘ ਵਾਲਾ ਪਿੰਡ ਹੈ ਔਰ ਜ਼ਿਲ੍ਹੇ ਮੋਗੇ ਦਾ ਪਿੰਡ, ਤੇ ਉਸ ਪਿੰਡ ਦੇ ਕਹਿੰਦੇ ਕਈ ਗੱਭਰੂਆਂ ਨੇ ਟੌਪ ਦੀ ਕਬੱਡੀ ਖੇਡੀ ਹੈ। ਜੱਗੂ ਵਰਗੇ ਕਾਲੇ ਵਰਗਾਂ ਦਾ ਨਾਮ ਹੈ, ਪਰ ਉਹਨਾਂ ਦਾ ਸਰਨਾਮੀ ਪਿੰਡ ਕਹਿੰਦੇ ਹਾਕਮ ਕਹਿੰਦੇ ਕਬੱਡੀ ਪਾ ਕੇ ਆਹ ਨੰਬਰ ਆਪਣੀ ਟੀਮ ਲਈ ਜੋੜਦਾ ਹੈ। ਮੇਰੇ ਵੀਰੋ ਇੱਕ ਤਗੜੇ ਨੰਬਰ ਦੀ ਸ਼ੁਰੂਆਤ ਕੀਤੀ ਹੈ ਮੁੰਡੇ ਨੇ। ਇਸ ਤੋਂ ਉੱਪਰਲੀਆਂ ਟੀਮਾਂ ਵੀ ਲਾਗੇ ਰਹਿਣ, ਸਾਡੀ ਬਹੁਤ ਬਹੁਤ ਬੇਨਤੀ ਹੈ, ਸੋ ਕਿਰਪਾ ਕਰਕੇ।